ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel ਦੇ ਉੱਪਰ ਜੀ। ਅੱਜ ਜਿਹੜੀ ਵੀਡੀਓ ਬਣਾਉਣ ਜਾ ਰਹੇ ਹਾਂ ਜੀ ਮੱਕੀ ਉੱਪਰ, ਇਸ ਵਾਰ ਲੇਟ ਹੋ ਗਏ ਥੋੜ੍ਹਾ ਜਿਹਾ ਤੇ ਵੈਸੇ ਹੀ ਮਨ ਜਿਹਾ ਨਹੀਂ, ਟਾਈਮ ਜਿਹਾ ਨਹੀਂ ਲੱਗਿਆ ਵੀਡੀਓ ਬਣਾਉਣ ਤੇ। ਅੱਜ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਆਏ ਹਾਂ ਜੀ ਫਿਰ ਤੋਂ। ਆਪਾਂ ਅਚਾਰ ਦੇ ਲਈ ਜਿਹੜੀ ਮੱਕੀ ਬੀਜਦੇ ਹੁੰਦੇ, ਤੁਹਾਨੂੰ ਅੱਗੇ ਵੀ ਦੱਸਦੇ ਹੁੰਦੇ ਆ, limagrain ਦੀ X92 ਤੇ ਬੜੀ ਸ਼ਾਨਦਾਰ ਮੱਕੀ ਆ। ਤੇ ਇਸ ਵਾਰ ਇੱਕ ਹੋਰ ਤਜਰਬਾ ਕੀਤਾ, ਯਾਨੀ ਕਿ 3033 ਰਾਸ਼ੀ ਦੀ ਮੱਕੀ ਵੀ ਬੀਜੀ ਆਪਾਂ, ਉਹਦੇ ਨਾਲ ਹੀ ਉਹ ਜਿਹੜੇ ਪਰਲੇ ਪਾਸੇ ਦਿੰਦੀ ਉਹ ਰਾਸ਼ੀ ਦੀ 3033 ਆ ਤੇ ਇਹ X92 ਆ। ਆਪਣੇ ਇਸ ਵਾਰ ਪਾਣੀ ਲੱਗਣ 'ਚ ਪ੍ਰੋਬਲਮ ਹੋ ਗਈ ਸੀਗੀ ਤੇ ਜਾਣੀ ਕਿ ਵੀ ਹਰੀ ਥੋੜ੍ਹੀ ਜਿਹੀ ਲੇਟ ਹੋਈ ਮੱਕੀ ਤੇ ਉਹ ਚੱਕਰ ਪੈ ਗਿਆ, ਤੇ ਬਾਕੀ ਅਦਰਵਾਈਜ਼ ਓਕੇ ਆ ਸਾਰਾ ਕੁਛ। ਤੇ ਹੁਣ ਇਹ 'ਤੇ ਇੱਕ ਬੋਰੀ ਯੂਰੀਆ ਦੀ ਪੈ ਚੁੱਕੀ ਆ ਤੇ ਕੱਲ੍ਹ ਇਹ 'ਤੇ ਆ ਨਦੀਨਾਂ ਵਾਲੀ ਕੱਖਾਂ ਵਾਲੀ ਸਪਰੇਅ ਕਰਤੀ ਆ ਬਾਇਰ ਦੀ ਲੋਡਸ, ਜਾਣੀ ਕਿ ਇਹ ਮੱਕੀ ਤੇ ਲੋਡਸ ਨਹੀਂ ਕਰੀਗੀ, ਜਾਣੀ ਕਿ ਲੋਡਸ ਵਾਲਾ ਸਾਲਟ ਕਰਿਆ ਟੈਕਨੀਕਲ, ਕ੍ਰਿਸਟਲ ਕੰਪਨੀ ਵੱਲੋਂ ਆਉਂਦੀ ਆ ਲੀਗੋਸ ਨਾਂ ਤੇ, ਤੇ ਬੜਾ ਸੋਹਣਾ ਰਿਜ਼ਲਟ ਆ ਉਹਦਾ। ਬਾਕੀ ਤੁਸੀਂ ਵੀ ਕਰ ਸਕਦੇ ਹੋ ਜੇ ਤੁਹਾਨੂੰ ਜਿਹੜੀ ਵਧੀਆ ਲੱਗੇ, ਕਿਉਂਕਿ ਜਿਹੜੀ ਲੋਡਸ ਆ ਬਾਈ ਨੇਮ ਬਾਇਰ ਦੀ ਆ ਉਹ 1200 ਦੀ ਪੈਂਦੀ ਆ ਤੇ ਇਹ 900 ਰੁਪਏ ਦੀ ਪੈਂਦੀ, 300 ਰੁਪਏ ਦਾ ਫਾਇਦਾ ਹੁੰਦਾ, ਕੰਮ ਜਾਣੀ ਕਿ ਉਨਾ ਹੀ ਕਰਦੀ ਆ। ਤੇ ਮੱਕੀ ਜਿਹੜੀ ਤੁਸੀਂ ਦੇਖ ਸਕਦੇ ਹੋ, ਜਾਣੀ ਕਿ ਵੀ ਹੁਣ ਕਈ ਵੀਰ ਭਰਾ ਪੁੱਛਦੇ ਵੀ ਸੁੰਡੀ ਵਾਲੀ ਕਿਹੜੀ ਸਪਰੇਅ ਕਰੀਏ। ਸੁੰਡੀ ਵਾਲੀ ਤੁਸੀਂ ਜੇ ਪਹਿਲਾਂ ਸਪਰੇਅ ਹਲਕੀ ਕੋਰਾਜਨ ਵਗੈਰਾ ਕਰ ਚੁੱਕੇ ਹੋ ਤਾਂ ਐਂਪਲੀਗੋ ਦੀ ਸਪਰੇਅ ਕਰ ਦਿਓ 2-4 ਦਿਨਾਂ ਤੱਕ। ਇਸ ਵਾਰ ਇੰਨੀ ਸਮੱਸਿਆ ਹੈ ਨਹੀਂ ਗੀ ਸੁੰਡੀ ਦੀ, ਕਿਉਂਕਿ ਮੌਸਮ ਥੋੜ੍ਹਾ ਜਿਹਾ ਠੰਡਾ ਚੱਲ ਰਿਹਾ, ਵਿੱਚ ਦੀ ਹਵਾ ਹੁਵਾ ਵਗਣ ਲੱਗ ਜਾਂਦੀ ਆ ਤੇ ਠੀਕ ਆ ਕੰਮ ਜਾਣੀ ਕਿ। ਹੁਣ ਆਹ ਸਟੇਜ 'ਤੇ ਜਿਹੜਾ ਇਹਨੂੰ ਪਾਣੀ ਨਾਲ ਭਰ ਕੇ ਰੱਖੋ, ਤੀਜੇ ਦਿਨ ਪਾਣੀ ਲਾਓ ਮੱਕੀ ਨੂੰ ਜ਼ਰੂਰ, ਕਿਉਂਕਿ ਜੇ ਤੁਸੀਂ ਤੀਜੇ ਦਿਨ ਪਾਣੀ ਲਾਓਗੇ ਤਾਂ ਪਾਣੀ ਨਾਲ ਹੀ ਇਹਦੀ ਗਰੋਥ ਹੋਣੀ ਹੈਗੀ ਆ। ਤੇ ਰੇਹ ਇੱਥੇ ਪਾਓ, ਆਪਾਂ ਤਾਂ ਜਾਣੀ ਕਿ ਛਿੱਟਾ ਹੀ ਮਾਰਿਆ, ਕੋਈ ਪੋਰ ਕੇ ਨਹੀਂ ਰੇਹ ਪਾਇਆ, ਤੁਸੀਂ ਦੇਖ ਸਕਦੇ ਹੋ। ਤੇ ਗਰੋਥ ਜਾਣੀ ਪੂਰੀ ਵਧੀਆ ਵਾ ਮੱਕੀ ਦੀ, ਇਹ ਨਹੀਂ ਕੋਈ ਚੱਕਰ ਹੈਗਾ ਵੀ ਗਰੋਥ ਮਾੜੀ ਆ ਮੱਕੀ, ਤੁਸੀਂ ਦੇਖ ਸਕਦੇ ਹੋ ਕੋਈ ਸੁੰਡੀ ਦਾ ਹਮਲਾ ਨਹੀਂ। ਬਸ ਇਹ 'ਤੇ ਹੁਣ 4-5 ਦਿਨਾਂ ਤੱਕ ਸੁੰਡੀ ਵਾਲੀ ਇੱਕ ਸਪਰੇਅ ਕਰ ਦਿਆਂਗੇ ਐਂਪਲੀਗੋ। ਆਪਾਂ ਇਸ ਵਾਰ ਜਾਣੀ ਕਿ ਬਾਏ ਨੇਮ ਜਿਹੜੇ ਆਉਂਦੇ ਟੈਕਨੀਕਲ, ਮੰਨ ਲਓ ਐਂਪਲੀਗੋ ਸਿੰਜੈਂਟਾ ਦੀ ਆਉਂਦੀ ਆ, ਉਹ ਨਹੀਂ ਕਰੀ ਆਪਾਂ, ਜਾਣੀ ਐਤਕੀ ਤਾਂ ਆਪਾਂ ਸਾਲਟ ਹੀ ਕਰਿਆ, ਐਂਪਲੀਗੋ ਵਾਲਾ ਸਾਲਟ ਕਰਿਆ, ਕੋਰੋਮੰਡਲ ਦੀ ਆਉਂਦੀ ਉਹ 400 ਮਤਲਬ 25 ਕੁ ਰੁਪਈਆਂ ਦੀ ਪੈਂਦੀ ਆ ਸ਼ਾਇਦ ਇੱਥੇ ਜੇ, ਤੇ ਬਹੁਤ ਵਧੀਆ ਸੋਹਣਾ ਰਿਜ਼ਲਟ ਮਿਲਿਆ ਉਹਦਾ। ਤੇ ਬਾਕੀ ਤੁਸੀਂ ਆਪ ਹੀ ਦੇਖ ਸਕਦੇ ਹੋ ਕਿੰਨੀ ਸੋਹਣੀ ਮੱਕੀ ਖੜ੍ਹੀ ਆਪਣੀ ਇਹ। ਤੇ ਜਿਹੜੀ ਹੁਣ ਇਹ 'ਤੇ ਸਪਰੇਅ ਕਰਨੀ ਹੈਗੀ ਤਾਕਤ ਵਾਲੀ, ਆਪਾਂ ਹੁਣ ਜਿਬਰੈਲਿਕ ਐਸਿਡ ਪਾਵਾਂਗੇ ਇਹਦੇ ਵਿੱਚ, ਜਿਬਰੈਲਿਕ ਐਸਿਡ ਤੇ ਐਂਪਲੀਗੋ, ਤੇ ਬਸ ਇਹੀ ਕਰਾਂਗੇ। ਤੇ ਜੇ ਤੁਹਾਡੀ ਮੱਕੀ ਤੁਹਾਨੂੰ ਲੱਗਦਾ ਵੀ DAP ਘੱਟ ਪਿਆ ਵਾ ਜਾਂ ਤੁਹਾਡੀ ਮੱਕੀ ਥੋੜ੍ਹੀ ਪੀਲੋ ਦਿਖਾ ਰਹੀ ਆ, ਤਾਂ ਤੁਸੀਂ NPK 1261 ਪਾ ਸਕਦੇ ਹੋ ਜਾਂ ਫਿਰ ਜਿੰਕ ਤੇ ਯੂਰੀਆ ਦੀਆਂ ਸਪਰੇਆਂ ਕਰ ਸਕਦੇ ਹੋ। ਸੌਰੀ, ਜਿੰਕ ਯੂਰੀਆ ਵੀ, ਜ਼ਿੰਕ ਤੇ ਯੂਰੀਆ ਵੀ ਕਰ ਸਕਦੇ ਆ, ਜਾਂ ਜ਼ਿਆਦਾਤਰ ਦੋ ਸਪਰੇਆਂ ਤੁਸੀਂ ਕਰਦੇ ਹੋ DAP ਤੇ ਯੂਰੀਏ ਦੀਆਂ, ਯਾਨੀ ਕਿ 2 ਕੁ ਕਿਲੋ ਯੂਰੀਆ ਲੈ ਲਓ ਜਾਂ ਕਿਲੋ ਯੂਰੀਆ ਤੇ 2 ਕਿਲੋ DAP ਘੋਲ ਕੇ ਉਹਦੀ ਸਪਰੇਅ ਕਰੋ ਤੇ ਮੱਕੀ ਤੁਹਾਨੂੰ ਦਿਨਾਂ 'ਚ ਹੀ ਦੱਸੂਗੀ ਵੀ ਕੀ ਗਰੋਥ ਕਰ ਰਹੀ ਆ। ਤੇ ਜਿੱਥੇ ਰੇਤਲੇ ਵਾਹਣ ਉੱਥੇ ਜ਼ਿੰਕ ਦੀ ਸਪਰੇਅ ਤੇ ਮੈਗਨੀਸ਼ੀਅਮ ਕਿਲੋ ਕੁ ਵਿੱਚ ਜ਼ਰੂਰ ਪਾ ਲਿਆ ਕਰੋ ਸਪਰੇਅ ਦੇ, ਕਿਉਂਕਿ ਉਹ ਹਰੀ ਭਰੀ ਕਰ ਦਿੰਦਾ ਤੇ ਮੈਗਨੀਸ਼ੀਅਮ ਬਹੁਤ ਵਧੀਆ ਚੀਜ਼ ਆ, ਸਸਤਾ ਤੱਤ ਆ। ਤੇ ਇਹੀ ਚੀਜ਼ਾਂ ਵਾ, ਹੋਰ ਕੋਈ ਬਾਹਲੀ ਗੱਲਾਂ ਤਾਂ ਦੱਸਣ ਵਾਲੀਆਂ ਹੈ ਨਹੀਂ ਗੀਆਂ। ਤੇ ਬਾਕੀ ਆ ਤੁਹਾਨੂੰ ਜਿੱਦੇ ਨਦੀਨ ਮਰ ਗਏ, ਤੁਹਾਨੂੰ ਇਹਦੀ ਵੀਡੀਓ ਜ਼ਰੂਰ ਦਿਖਾਵਾਂਗੇ ਜਿਹੜੇ ਨਦੀਨ ਮਰੇ ਆ। ਤੇ ਮਿਲਦੇ ਆ ਅਗਲੀ ਵੀਡੀਓ 'ਚ। ਚੈਨਲ ਸਬਸਕ੍ਰਾਈਬ ਕਰੋ, ਜਿੰਨੀਆਂ ਵੀ ਜਾਣਕਾਰੀ ਦਿੱਤੀ ਆ ਤੇ ਇਹਨੂੰ ਫੋਲੋ ਕਰਿਓ ਤੇ ਤਜਰਬੇ ਆਪਣੇ ਸਾਂਝੇ ਕਰੋ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।